ਹਾਂਜੀ, ਅੱਜ ਪਿੰਡ ਜਨਾਲ 'ਚ ਤੀਆਂ ਦਾ ਮੇਲਾ ਲੱਗਿਆ, ਕਿਸ ਤਰ੍ਹਾਂ ਦਾ ਪ੍ਰੋਗਰਾਮ ਹੈ, ਕਿੰਨਾ ਅਰੇਂਜਮੈਂਟ ਹੈ?
ਬਹੁਤ ਵਧੀਆ ਪ੍ਰੋਗਰਾਮ ਹੈ ਜੀ, ਬਹੁਤ ਵਧੀਆ ਅਰੇਂਜਮੈਂਟ ਸੀਗਾ। ਆਪਣਾ ਵੀਰਾ ਗੁਰਲਾਲ ਸਿੰਘ ਹੈ ਜਿਹੜਾ ਗੋਰਾ, ਉਹਨਾਂ ਨੇ ਬਹੁਤ ਵਧੀਆ ਅਰੇਂਜਮੈਂਟ ਕੀਤਾ। ਤੇ ਜਿਹੜੀਆਂ ਕੁੜੀਆਂ ਹੁੰਦੀਆਂ ਨੇ ਨਾ, ਉਹ ਬਚਪਨ 'ਚ ਮਤਲਬ ਜਿਹੜੀਆਂ ਸਹੇਲੀਆਂ ਹੁੰਦੀਆਂ ਨੇ ਵਿਛੜ ਜਾਂਦੀਆਂ ਨੇ, ਮੈਰਿਜ ਤੋਂ ਬਾਅਦ ਮੇ- ਮੇਲ ਮਿਲਾਪ ਨਹੀਂ ਹੁੰਦਾ। ਤੀਆਂ ਦੇ ਅਕੋਰਡਿੰਗ ਹੀ ਆ ਵੀ ਕੁੜੀਆਂ ਜਿਹੜੀਆਂ ਇੱਕ ਦੂਜੀਆਂ ਨੇ ਆਪਣੀਆਂ ਸਹੇਲੀਆਂ ਨੂੰ ਇਕੱਠੀਆਂ ਹੋ ਕੇ ਮਿਲ ਲੈਂਦੀਆਂ ਨੇ ਤੇ ਆਪਣੇ ਜਿਹੜੇ ਦੁੱਖ ਸੁੱਖ ਨੇ ਉਹ ਸਾਂਝੇ ਕਰ ਲੈਂਦੀਆਂ ਨੇ ਜੀ। ਬਹੁਤ ਵਧੀਆ ਲੱਗਿਆ ਜੀ।
ਕਿਸ ਤਰ੍ਹਾਂ ਜਿਹੜੀਆਂ ਲੜਕੀਆਂ ਇੰਜੋਏ ਕਰ ਰਹੀਆਂ ਨੇ, ਕੀ ਕੀ ਪ੍ਰਬੰਧ ਹੈ, ਜਿਵੇਂ ਝੂਲਿਆਂ ਦਾ, ਪੀਂਘਾਂ ਦਾ ਕੀ ਕੀ ਪ੍ਰਬੰਧ?
ਹਾਂਜੀ, ਝੂਲਿਆਂ ਦਾ, ਪੀਂਘਾਂ ਦਾ ਜੀ, ਆਈਸਕ੍ਰੀਮ ਵਗੈਰਾ, ਕੁਲਚੇ ਵਗੈਰਾ ਜੀ, ਅਹ ਪਕੌੜੇ, ਚਾਹ ਤੇ ਬਰਫੀ ਵਗੈਰਾ ਸਾਰਾ ਅਰੇਂਜਮੈਂਟ ਕੀਤਾ ਹੋਇਆ ਜੀ ਬਾਈ ਉਹਨਾਂ ਨੇ।
ਜਿਵੇਂ ਇਸ ਤਰ੍ਹਾਂ ਦੇ ਸੱਭਿਆਚਾਰਕ ਪ੍ਰੋਗਰਾਮ ਸੀ ਅਲੋਪ ਹੁੰਦੇ ਜਾ ਰਹੇ ਸੀਗੇ, ਹੁਣ ਦੁਬਾਰਾ ਫੇਰ ਪਿੰਡਾਂ ਦੇ ਵਿੱਚ ਹੋਣ ਲੱਗੇ ਨੇ, ਕਿਸ ਤਰ੍ਹਾਂ ਦਾ ਉਤਸ਼ਾਹ ਜਿਹੜਾ ਹੈਗਾ ਲੜਕੀਆਂ ਦੇ ਵਿੱਚ ਪਾਇਆ ਜਾ ਰਿਹਾ?
ਬਹੁਤ ਵਧੀਆ ਉਤਸ਼ਾਹ ਪਾਇਆ ਗਿਆ ਜੀ, ਮਤਲਬ ਛੋਟੇ ਛੋਟੇ ਬੱਚਿਆਂ ਨੇ ਵੀ ਬਹੁਤ ਪਾਰਟੀਸਪੇਟ ਕੀਤਾ ਗਾ। ਤੇ ਜਿਵੇਂ ਆਪਾਂ ਨੇ ਰੱਖਿਆ ਸੀ ਜੀ ਇੱਕ ਡਰੈਸ ਤੇ ਮਹਿੰਦੀ ਤੇ ਬੋਲੀ, ਗਿੱਧਾ ਤੇ ਭੰਗੜਾ ਜੀ, ਡਾਂਸ ਜੀ।
ਪ੍ਰਬੰਧਕ ਕਮੇਟੀ ਨੂੰ ਕੀ ਕਹਿਣਾ ਚਾਹੋਗੇ ਜਿਨ੍ਹਾਂ ਵੱਲੋਂ ਅਰੇਂਜਮੈਂਟ ਕੀਤੇ ਗਏ ਨੇ?
ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਮਤਲਬ ਕੁੜੀਆਂ ਲਈ ਇੰਨਾ ਪ੍ਰਬਾ- ਪ੍ਰਬੰਧ ਕੀਤੇ ਨੇ ਹਨਾ। ਸਾਰਿਆਂ ਦੇ ਉਰੇ ਮਤਲਬ ਪੱਖੇ ਵਗੈਰਾ ਦਾ, ਪਾਣੀ ਵਗੈਰਾ ਦਾ ਸਾਰਾ ਅਰੇਂਜਮੈਂਟ ਕੀਤਾ ਗਿਆ ਜੀ। ਸਾਡੇ ਵੱਲੋਂ ਤਾਂ ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਹਿੰਦੇ ਹਾਂ ਜੀ।
ਕਿਵੇਂ ਦੇਖਦੇ ਹੋ ਜੀ ਤੀਆਂ ਦਾ ਪ੍ਰੋਗਰਾਮ ਹੈ, ਕੁੜੀਆਂ ਇੰਜੋਏ ਕਰ ਰਹੀਆਂ ਨੇ, ਪ੍ਰਬੰਧਕ ਕਮੇਟੀ ਨੇ ਕਿੰਨਾ ਕੁ ਵੱਡਾ ਪ੍ਰੋਗਰਾਮ ਰੱਖਿਆ ਜੀ?
ਸਾਡੇ ਨਗਰ ਜਨਾਲ ਵੱਲ ਦੀ ਪ੍ਰਬੰਧਕ ਕਮੇਟੀ ਬਾਬਾ ਦੀਪ ਸਿੰਘ ਵੈਲਫੇਅਰ ਕਲੱਬ ਵੱਲੋਂ ਜੀ ਬਹੁਤ ਅੱਛਾ ਉਪਰਾਲਾ ਕੀਤਾ ਗਿਆ ਹੈ, ਜਿਸ ਤਰ੍ਹਾਂ ਕਿ ਸਾਡੇ ਅਲੋਪ ਹੋ ਰਹੇ ਸੱਭਿਆਚਾਰਕ ਵਿਰਸੇ ਨੂੰ ਤੇ ਪਿੰਡ ਦੀਆਂ ਧੀਆਂ ਨੂੰ ਮਿਲਾਉਣ ਦੇ ਲਈ ਇਹਨਾਂ ਵੀਰਾਂ ਨੇ ਬਹੁਤ ਜ਼ਿਆਦਾ ਉਪਰਾਲਾ ਕੀਤਾ ਹੈ, ਜਿਹਦੇ ਵਿੱਚ ਬਹੁਤ ਜ਼ਿਆਦਾ ਯੋਗਦਾਨ ਹੈ ਸਾਡੇ ਗੁਰਲਾਲ ਵੀਰ ਜੀ ਦਾ। ਉਹਨਾਂ ਦੇ ਉਪਰਾਲੇ ਸਦਕਾ ਅਸੀਂ ਸਾਰੀਆਂ ਇੱਥੇ ਕਾਫੀ ਟਾਈਮ ਬਾਅਦ ਆਪਣੇ ਪਿੰਡ, ਪੇਕੇ ਪਿੰਡ ਆ ਕੇ ਦੁਬਾਰਾ ਇੱਥੇ ਤੀਆਂ ਮਨਾ ਰਹੇ ਹਾਂ ਜੀ।
ਜਿਵੇਂ ਪਿੰਡ ਜਨਾਲ ਦੇ ਵਿੱਚ ਪ੍ਰੋਗਰਾਮ ਆ ਜੀ, ਕਿਹੜੇ ਕਿਹੜੇ ਲਾਗੇ ਪਿੰਡਾਂ ਤੋਂ ਕੁੜੀਆਂ ਆਈਆਂ ਨੇਗੀਆਂ?
ਇਹਦੇ ਆਲੇ ਦੁਆਲੇ ਦੇ ਪਿੰਡਾਂ ਜੀ, ਜਿਵੇਂ ਢੰਡੋਲੀ ਤੋਂ ਨਾਲ ਛੋਟੀ ਢੰਡੋਲੀ, ਦੜਵੇ ਆਲੇ ਦੁਆਲੇ ਜਿੰਨੇ ਵੀ ਇਲਾਕੇ ਦੇ ਵਿੱਚ ਕੁੜੀਆਂ ਨੂੰ ਪਤਾ ਲੱਗਿਆ ਤੇ ਇਹਨਾਂ ਦੇ ਸੱਦੇ ਤੇ ਸਾਰੀਆਂ ਲੜਕੀਆਂ ਹੁੰਮ ਹੁਮਾ ਕੇ ਪੁੱਜੀਆਂ ਨੇ ਜੀ।
ਜਿਵੇਂ ਅ, ਪੀਂਘਾਂ ਝੂਟਣ ਦਾ ਜਿਹੜਾ ਰਿਵਾਜ ਸੀਗਾ ਜੀ, ਉਹ ਵਿੱਚ ਦੀ ਅਲੋਪ ਹੋ ਗਿਆ ਸੀਗਾ, ਹੁਣ ਦੁਬਾਰਾ ਫੇਰ ਜਿਹੜਾ ਸਿਰਜਿਆ ਗਿਆ ਹੈ, ਅ, ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ, ਕੁੜੀਆਂ ਫੇਰ ਦੁਬਾਰਾ ਇਕੱਠੀਆਂ ਹੋਣ ਲੱਗੀਆਂ ਨੇ?
ਹਾਂਜੀ, ਜਿਵੇਂ ਤੁਸੀਂ ਦੇਖਦੇ ਹੋ ਅੱਜ ਕੱਲ੍ਹ ਤਾਂ ਸਟੂਡੈਂਟਸ ਓਨਲੀ ਸਵਿੰਗ ਨੂੰ ਜਾਣਦੇ ਆ, ਬਟ ਇੱਥੇ ਦੇਖੋ ਕਿੰਨੇ ਵੱਡੇ ਵੱਡੇ ਦਰਖਤ ਲੱਗੇ ਹੋਏ ਆ, ਉਹਦੇ ਉੱਪਰ ਦੁਬਾਰਾ ਪੀਂਘਾਂ ਪਾ ਕੇ ਬਹੁਤ ਅੱਛਾ ਉਪਰਾਲਾ ਕੀਤਾ ਗਿਆ। ਸਾਡਾ ਸਾਰਾ ਪੰਜਾਬੀ ਸੱਭਿਆਚਾਰ ਦੁਬਾਰਾ ਸਾਨੂੰ ਇੱਥੇ ਦੇਖਣ ਨੂੰ ਮਿਲ ਰਿਹਾ ਜੀ।
ਹਾਂਜੀ, ਕਿਵੇਂ ਦੇਖਦੇ ਹੋ ਜੀ ਤੀਆਂ ਦਾ ਪ੍ਰੋਗਰਾਮ?
ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਧੰਨਵਾਦ ਨਗਰ ਪੰਚਾਇਤ ਦਾ, ਸਾਡੇ ਵੀਰਾਂ ਦਾ, ਜਿਨ੍ਹਾਂ ਨੇ ਸਾਨੂੰ ਅੱਜ ਮੌਕਾ ਦਿੱਤਾ ਪਿੰਡ ਦੇ ਵਿੱਚ ਸਾਰੀਆਂ ਕੁੜੀਆਂ ਨੂੰ। ਬਹੁਤ ਟਾਈਮ ਬਾਅਦ ਅਸੀਂ ਇੱਕ ਦੂਜੇ ਨੂੰ ਮਿਲੇ ਹਾਂ। ਉਹ ਪਿਆਰ ਦੁਬਾਰਾ ਸਾਡਾ ਜੋ ਬਚਪਨ ਦਾ ਸੀ, ਤੀਆਂ ਦੇ ਵਿੱਚ ਸਾਡਾ ਜੋ ਸੱਭਿਆਚਾਰ ਸੀਗਾ ਸੰਭਾਲ ਕੇ ਰੱਖਿਆ ਹੋਇਆ, ਦੁਬਾਰਾ ਸਾਨੂੰ ਉਹਨੂੰ ਪਰਫਾਰਮੈਂਸ ਕਰਨ ਦਾ ਮੌਕਾ ਮਿਲਿਆ। ਬਹੁਤ ਬਹੁਤ ਧੰਨਵਾਦ ਜੀ।
ਸਰ, ਕਿਵੇਂ ਦੇਖਦੇ ਹੋ ਪਿੰਡ ਦੇ ਵਿੱਚ ਅੱਜ ਤੀਜ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਧੀਆਂ ਭੈਣਾਂ ਸਾਰੀਆਂ ਇਕੱਠੀਆਂ ਹੋਈਆਂ ਨੇ ਪਿੰਡ ਦੇ ਵਿੱਚ, ਕਿਸ ਤਰ੍ਹਾਂ ਦਾ ਪ੍ਰੋਗਰਾਮ ਹੈ, ਕਿੰਨਾ ਕੁ ਵੱਡਾ ਪ੍ਰੋਗਰਾਮ ਹੈ ਜਿਹੜਾ ਕਰਾਇਆ ਜਾ ਰਿਹਾ?
ਇਹ ਅੱਜ ਸਾਡੇ ਟਰਸਟ ਵੱਲੋਂ ਬਹੁਤ ਵਧੀਆ ਪ੍ਰੋਗਰਾਮ ਕਰਾਇਆ ਜਾ ਰਿਹਾ ਹੈ, ਜੋ ਕਿ ਤੀਆਂ ਦਾ ਤਿਉਹਾਰ ਅਸੀਂ ਪਹਿਲਾਂ ਉਰੇ ਗੁੱਗਾ ਮਾੜੀ 'ਚ ਲੱਗਦਾ ਹੁੰਦਾ ਸੀ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ। ਹੁਣ ਤਕਰੀਬਨ ਪੰਦਰਾਂ ਸਾਲਾਂ ਤੋਂ ਤੀਆਂ ਦਾ ਜਿਹੜਾ ਤੀਆਂ ਸੀ ਉਰੇ ਲੱਗਣੋਂ ਹਟ ਗਿਆ ਸੀ। ਅਸੀਂ ਨੇ ਹੁਣ ਉਪਰਾਲਾ ਕੀਤਾ ਵੀ ਸਾਰੇ ਕਮੇਟੀ ਨੇ ਇਕੱਠੇ ਹੋ ਕੇ ਵੀ ਕਿਉਂ ਨਾ ਆਪਾਂ ਇੱਕ ਉਪਰਾਲਾ ਕਰਕੇ ਤੀਆਂ ਲਵਾਈਆਂ ਜਾਣ, ਜਿਹਦੇ 'ਚ ਗੁਰਲਾਲ ਸਾਡਾ ਪੁੱਤ ਪਟਿਆਲੇ ਰਹਿੰਦਾ ਹੈ, ਇਹ ਵੀ ਸਾਡੇ ਟਰਸਟ ਦਾ ਆਲੇ ਨਾਲ ਹੈ ਸਾਰਾ ਕੁਛ। ਤੇ ਇਹਨੇ ਕਿਹਾ ਚਾਚਾ ਜੀ ਜੋ ਕੁਛ ਹੁੰਦਾ ਮੈਂ ਸਾਰਾ ਕੁਛ ਖਰਚ ਕਰਨ ਨੂੰ ਤਿਆਰ ਹਾਂ, ਪਰ ਤੁਸੀਂ ਤੀਆਂ ਦਾ ਪ੍ਰੋਗਰਾਮ ਰੱਖੋ। ਅਸੀਂ ਇਸ ਕਰਕੇ ਗਿਆਰਾਂ ਤਰੀਕ ਦਿਨ ਐਤਵਾਰ ਦਾ ਇਹ ਅੱਜ ਪ੍ਰੋਗਰਾਮ ਰੱਖਿਆ ਸੀ ਤੇ ਰੱਬ ਵੀ ਮਿਹਰਬਾਨ ਹੋਇਆ, ਰੱਬ ਨੇ ਵੀ ਮੀਂਹ ਪਾਇਆ ਤੇ ਅੱਜ ਇਹ ਇਕੱਠ ਬਹੁਤ ਹੀ ਵੱਡਾ, ਜਿਹੜਾ ਅਸੀਂ ਸੋਚਿਆ ਸੀ ਉਦੋਂ ਤਿੱਗਣਾ ਇਕੱਠ ਹੋ ਗਿਆ।
ਦੇਖਿਆ ਗਿਆ ਕਿ ਜਨਾਲ ਪਿੰਡ ਹੀ ਨਹੀਂ, ਲਾਗੇ ਦੇ ਪਿੰਡ ਨੇ ਜਿਹੜੇ ਉੱਥੋਂ ਵੀ ਕੁੜੀਆਂ ਜਿਹੜੀਆਂ ਆਈਆਂ ਹੈਗੀਆਂ।
ਆਈਆਂ ਨੇ ਜੀ। ਜੀ ਇਹ ਸਾਰੇ ਪਿੰਡ ਢਨੋਈ ਤੋਂ ਵੀ, ਸੂਲਰ ਤੋਂ ਵੀ, ਰੋਗਲੇ ਤੋਂ ਵੀ ਆਈਆਂ ਨੇ ਕੁੜੀਆਂ ਉਰੇ, ਬਾਕੀ ਜਿੱਥੇ ਜਿੱਥੇ ਕੁੜੀਆਂ ਵਿਆਹੀਆਂ ਹੋਈਆਂ ਸੀ ਉੱਥੋਂ ਵੀ ਆਈਆਂ ਨੇ।
ਕਿਸ ਤਰ੍ਹਾਂ ਦਾ ਪ੍ਰਬੰਧ ਜਿਹੜਾ ਹੈਗਾ, ਖਾਣ ਪੀਣ ਦਾ ਕਿਸ ਤਰ੍ਹਾਂ ਦਾ ਪ੍ਰਬੰਧ ਹੈ, ਕੁੜੀਆਂ ਦੇ ਇੰਜੋਏ ਕਰਨ ਲਈ ਪੀਂਘਾਂ, ਝੂਲੇ, ਬੱਚਿਆਂ ਲਈ ਕਿਸ ਤਰ੍ਹਾਂ ਕਿਸ ਤਰ੍ਹਾਂ ਦਾ ਪ੍ਰਬੰਧ?
ਅਸੀਂ ਚੁੱਲ੍ਹਿਆਂ ਦਾ, ਤੀਆਂ ਵਾਸਤੇ ਕੁੜੀਆਂ ਨੂੰ ਪੀਂਘਾਂ ਦਾ, ਖਾਣ ਵਾਸਤੇ ਤਿੰਨ ਤਰ੍ਹਾਂ ਦੇ ਪਕੌੜੇ, ਬਰਫੀ ਵਗੈਰਾ, ਜਲ ਜੀਰਾ ਵਗੈਰਾ, ਕੋਲਡ ਡਰਿੰਕ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਰੱਖੀ ਵੀ ਕੋਈ ਕੁੜੀਆਂ ਨੂੰ ਦਿੱਕਤ ਨਾ ਆਵੇ।
ਅਹ ਜਿਹੜਾ ਪਿੰਡ ਦਾ ਸਹਿਯੋਗ ਹੈ ਜੀ, ਕਿੰਨਾ ਕਿੰਨਾ ਲੋਕਾਂ ਦਾ ਸਹਿਯੋਗ ਜਿਹੜਾ ਇਸ ਕੰਮ ਦੇ ਵਿੱਚ ਮਿਲਿਆ ਤੁਹਾਨੂੰ?
ਇਹ 'ਚ ਸਾਡੀ ਕਮੇਟੀ ਦਾ, ਗੁੱਗਾ ਮਾੜੀ ਕਮੇਟੀ ਹੈ ਜਿਹੜੀ, ਉਹ ਜੋਰਾ ਗਵਾਈ ਖੜੇ, ਆਪਣਾ ਬੱਬੀ ਜੀ ਖੜੇ ਨੇ, ਬਾਕੀ ਕਮੇਟੀ ਇਹਨਾਂ ਦੀ ਸਾਰੀ ਉਰੇ ਘੱਟੋ ਘੱਟ ਦਸ ਪੰਦਰਾਂ ਬੰਦਿਆਂ ਦੀ, ਤੇ ਦੋਏ ਕਮੇਟੀਆਂ ਨੇ ਇਕੱਠਿਆਂ ਹੋ ਕੇ ਇਹ ਕੰਮ ਕੀਤਾ ਹੈ। ਬਾਕੀ ਪਿੰਡ ਦਾ ਵੀ ਸਾਰੇ ਦਾ ਸਹਿਯੋਗ ਹੈ।
ਅਹ ਜਿਵੇਂ ਧੀਆਂ ਭੈਣਾਂ ਨੂੰ ਪਿਆਰ ਸਤਿਕਾਰ ਹੈ ਜਿਹੜਾ ਬੜਾ ਹੁਣ ਮਿਲ ਰਿਹਾ ਹੈਗਾ, ਕੋਈ ਸਮਾਂ ਹੁੰਦਾ ਸੀਗਾ ਕੁੜੀਆਂ ਨੂੰ ਨਹੀਂ ਪੁੱਛ ਗਿੱਛ ਹੁੰਦੀ ਸੀ, ਅਹ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਜਦੋਂ ਧੀਆਂ ਨੂੰ ਇਸ ਤਰ੍ਹਾਂ ਦਾ ਮਾਣ ਦਿੱਤਾ ਜਾਂਦਾ?
ਸਾਨੂੰ ਬਹੁਤ ਖੁਸ਼ੀ ਹੋਈ ਜਦੋਂ ਕੁੜੀਆਂ ਆ ਕੇ ਸਾਨੂੰ ਵੀਰਾ ਕਹਿ ਕੇ ਬੁਲਾਉਂਦੀਆਂ ਸੀਗੀਆਂ, ਅਸੀਂ ਭੈਣ ਕਹਿ ਕੇ ਬੁਲਾਉਂਦੇ ਹਾਂ ਉਹਨਾਂ ਨੂੰ। ਤੇ ਅਸੀਂ ਆਉਣ ਵਾਲੇ ਸਮੇਂ 'ਚ ਤੇਰਾਂ ਲੜਕੀਆਂ ਦਾ ਵਿਆਹ ਵੀ ਕਰ ਰਹੇ ਹਾਂ। ਸਾਨੂੰ ਮਹਿਸੂਸ ਹੋ ਰਿਹਾ ਹੈ ਵੀ ਜਿੰਨਾ ਭੈਣਾਂ ਵਾਸਤੇ ਅਸੀਂ ਕੁਝ ਕਰ ਸਕਦੇ ਹੋਈਏ ਵੱਧ ਤੋਂ ਵੱਧ ਕਰੀਏ।
ਗੁਰਲਾਲ ਜੀ, ਕਿਵੇਂ ਦੇਖਦੇ ਹੋ ਅੱਜ ਪਿੰਡ ਦੇ ਅਹ ਜਨਾਲ ਪਿੰਡ ਦੇ ਵਿੱਚ ਜਿਹੜਾ ਹੈਗਾ ਤੀਆਂ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ, ਤੁਸੀਂ ਵੀ ਪਹੁੰਚੇ ਹੋਏ ਹੋ, ਕਿਸ ਤਰ੍ਹਾਂ ਦਾ ਪ੍ਰੋਗਰਾਮ ਇੰਜੋਏ ਕਰ ਰਹੇ ਨੇ ਬੱਚੇ?
ਜੀ। ਪਹਿਲਾਂ ਤਾਂ ਭਾਜੀ ਸਾਰਿਆਂ ਦਾ ਤਹਿ ਦਿਲੋਂ thank you ਕਰਦਾ ਮੈਂ, ਸਾਰੇ ਪਿੰਡ ਦਾ, ਸਾਰੇ ਨਗਰ ਦਾ, ਕਿਉਂਕਿ ਮੈਂ ਵੀ ਇਸੇ ਨਗਰ ਦਾ ਹੀ ਹਾਂ, ਜਨਾਲ ਦਾ। ਬੇਸ਼ੱਕ ਅਸੀਂ ਪਟਿਆਲੇ ਰਹਿੰਦੇ ਹਾਂ ਪਿਛਲੇ ਪੰਦਰਾਂ ਵੀਹ ਸਾਲ ਤੋਂ, ਪਰ ਜਿਹੜਾ ਪਿੰਡ ਹੈ, ਜਿਹੜੀ ਜਨਮ ਭੂਮੀ ਹੈ, ਉਹ ਜਨਮ ਭੂਮੀ ਹੈ। ਮੈਂ ਤੀਆਂ 'ਤੇ ਕਿਉਂ ਪਹੁੰਚਿਆ? ਕਿਉਂਕਿ ਮੈਨੂੰ ਸਕੂਨ ਮਿਲਦਾ। ਅਸੀਂ ਲਗਾਤਾਰ ਪੰਜ ਛੇ ਦਿਨਾਂ ਤੋਂ ਇਹ ਵਿੱਢ ਵੱਢ ਰਹੇ ਹੈਗੇ। ਸਾਰਿਆਂ ਦਾ ਸਹਿਯੋਗ ਹੈ, ਚਾਚਾ ਜੀ ਖੜ੍ਹੇ ਨੇ, ਸਾਰਿਆਂ ਦਾ, ਗੁੱਗਾ ਮਾੜੀ ਕਮੇਟੀ ਦਾ, ਪਿੰਡ ਦਾ ਬਹੁਤ ਸਹਿਯੋਗ ਮਿਲਿਆ। ਅੱਜ ਜਿਹੜਾ ਆਪਾਂ ਦੇਖ ਰਹੇ ਹਾਂ ਤੀਆਂ ਦਾ ਇਕੱਠ ਆ, ਹੁਣ ਤੀਆਂ 'ਤੇ ਆ ਜਾਂਦੇ ਆਪਾਂ, ਇਹ ਆਪਣਾ ਪੁਰਾਣਾ ਕਲਚਰ ਚੱਲਦਾ ਹੁੰਦਾ।
ਹੁਣ ਕਈਆਂ ਦੇ ਅੱਜ ਮੈਨੂੰ ਫੋਨ ਆਏ, ਕਹਿੰਦੇ ਵੀ ਔਰੰਗਜ਼ੇਬ ਦਾ ਜੀ ਇਹ ਫਲਾਣਾ। ਮੈਂ ਕਿਹਾ ਵੀ ਸੋਚ ਹੈ, ਆਪੋ ਆਪਣੀ ਸੋਚ ਹੈ, ਸਾਡੀ ਸੋਚ ਕੁਝ ਹੋਰ ਹੈ। ਤਿਉਹਾਰ ਤੀਆਂ ਦੀ ਹੈ, ਪਰ ਜਿਹੜੀ ਸਾਡੀ ਸੋਚ ਹੈ ਵੀ ਅੱਜ ਜਿਹੜਾ ਅੱਜ ਦਾ ਟਾਈਮ ਹੈ, ਹਰੇਕ ਬੰਦਾ ਟੈਨਸ਼ਨ ਦੇ ਵਿੱਚ ਹੈ। ਕੁੜੀਆਂ ਵਿਆਹੀਆਂ ਗਈਆਂ ਸਾਡੇ ਪਿੰਡੋਂ, ਕਿਸੇ ਦੇ ਹਸਬੈਂਡ ਦੀ ਡੈਥ ਹੋ ਗਈ, ਕਿਸੇ ਦੇ ਮਾਂ-ਬਾਪ ਦੀ ਡੈਥ ਹੋ ਗਈ, ਕਿਸੇ ਦੇ ਭਰਾ ਦੀ ਡੈਥ ਹੋ ਗਈ। ਕਈ ਕੁੜੀਆਂ ਵਿਚਾਰੀਆਂ ਸਾਡੇ ਪਿੰਡ ਨਹੀਂ ਆਉਂਦੀਆਂ, ਪਰਿਵਾਰ ਨਹੀਂ ਬਚੇ, ਹਨਾ। ਵੀ ਅਸੀਂ ਥੋ- ਛੋਟਾ ਜਿਹਾ ਇੱਕ ਉਪਰਾਲਾ ਕੀਤਾ ਹੈ। ਛੋਟੇ ਜਿਹੇ ਉਪਰਾਲੇ ਨਾਲ ਅੱਜ ਸਾਡੇ ਕੋਲੇ ਜਗ੍ਹਾ ਘੱਟ ਗਈ ਮਾੜੀ ਦੀ। ਕੱਲ੍ਹ ਅਜੇ ਮੈਂ ਉਰੇ ਬੈਠੇ ਅਸੀਂ ਗੱਲਾਂ ਕਰ ਰਹੇ ਸੀ ਵੀ ਬਹੁਤ ਜ਼ਿਆਦਾ ਜਗ੍ਹਾ ਹੈ, ਪਰ ਇੱਕ ਛੋਟੇ ਜਿਹੇ ਉਪਰਾਲੇ ਨਾਲ ਜਗ੍ਹਾ ਘੱਟ ਗਈ। ਕੁੜੀਆਂ ਦਾ ਇੰਨਾ ਸਹਿਯੋਗ, ਸਾਡੀਆਂ ਮਾਤਾ ਭੈਣਾਂ, ਕੁੜੀਆਂ ਪਿੰਡ ਦੀਆਂ, ਸਾਡੇ ਪਿੰਡ ਦੀਆਂ ਨੂੰਹਾਂ ਸਾਰੀ ਪਹੁੰਚੀਆਂ ਨੇ, ਕਿਉਂਕਿ ਉਹਨਾਂ ਨੇ ਸਾਡੇ ਤੇ ਕਿਤੇ ਨਾ ਕਿਤੇ ਵਿਸ਼ਵਾਸ, ਟਰਸਟ ਕੀਤਾ ਹੈ। ਅਸੀਂ ਥੱਲੇ ਲਿਖਿਆ ਵੀ ਹੋਇਆ ਵੀ ਨੋਟਿਸ ਦੇ ਵਿੱਚ ਵੀ ਜੈਂਟਸ ਦੀ ਐਂਟਰੀ ਨਹੀਂ ਹੈਗੀ। ਹੁਣ ਕਈ ਇਹ ਤੇ ਵੀ ਇਤਰਾਜ਼ ਮੈਸੇਜ ਆਏ ਵੀ ਤੁਸੀਂ ਜੀ ਜੈਂਟਸਾਂ ਨੂੰ ਸਨਮਾਨਿਤ ਕਿਉਂ ਕਰ ਰਹੇ ਹੋ? ਉਹ ਆਪਦੀ ਆਪਦੀ ਸੋਚ ਹੈ। ਦੇਖੋ, ਸਾਡੇ ਸਤਿਕਾਰਯੋਗ ਖੜੇ ਨੇ ਸਾਰੇ, ਸਾਡੀ ਸੋਚ ਹੈ ਵੀ ਅਸੀਂ ਜਿੰਨੇ ਸਾਡੇ ਸਤਿਕਾਰਯੋਗ ਨੇ ਇੱਥੇ ਕਮੇਟੀ ਦੇ ਲਾ ਲਓ ਜਾਂ ਪਿੰਡ ਦੇ ਲਾ ਲਓ, ਅਸੀਂ ਉਹਨਾਂ ਨੂੰ ਸਨਮਾਨ ਕਰਾਂਗੇ ਵੀ ਉਹਨਾਂ ਨੇ ਇੱਕ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਹ ਇਸ ਕੰਮ ਨੂੰ ਸਿਰੇ ਚੜਾਇਆ। ਤੇ ਮੈਨੂੰ ਬਹੁਤ ਵਧੀਆ ਲੱਗ ਰਿਹਾ ਜੀ। ਕੁੜੀਆਂ ਦੇਖੋ ਕਿੰਨੀਆਂ ਖੁਸ਼ ਨੇ, ਕਿੰਨੇ ਚਿਹਰੇ ਖੁਸ਼ ਨੇ ਬੱਚਿਆਂ ਦੇ, ਕੁੜੀਆਂ ਦੇ। ਪਰਸੋਂ ਤੋਂ ਅਸੀਂ ਇੱਕ ਰਜਿਸਟਰ ਲਾਇਆ ਹੋਇਆ, ਕੁੜੀਆਂ ਉਹ 'ਚ ਨਾਮ ਲਿਖਾਈ ਜਾ ਰਹੀਆਂ ਨੇ। ਅਸੀਂ ਤੇਰਾਂ ਗਰੁੱਪਾਂ ਨੂੰ ਸਨਮਾਨਿਤ ਕਰ ਰਹੇ ਹਾਂ, ਇਕਵੰਜਾ ਇਕਵੰਜਾ ਸੌ ਰੁਪਇਆ ਇਨਾਮ ਰੱਖਿਆ ਹੈ ਤੇਰਾਂ ਗਰੁੱਪਾਂ ਨੂੰ। ਜਿਵੇਂ ਚਾਚਾ ਜੀ ਨੇ ਗੱਲ ਕਰੀ ਆ, ਆਉਣ ਵਾਲੇ ਟਾਈਮ 'ਚ ਅਸੀਂ ਤੇਰਾਂ ਮੈਰਿਜਾਂ ਵੀ ਕਰਾਂਗੇ ਪਿੰਡ 'ਚ, ਤੇ ਕੁਝ ਹੋਰ ਚੀਜ਼ਾਂ ਨੇ ਜਿਹੜੀਆਂ ਸਾਡੇ ਪਿੰਡ ਦੀ ਜ਼ਰੂਰਤ ਹੈ। ਤੀਆਂ ਦਾ ਭਾਜੀ ਜੇ ਆਪਦੀ ਆਹ ਸੋਚ ਨਾਲ ਸੋਚੀਏ ਤਾਂ ਸਾਨੂੰ ਬਹੁਤ ਵਧੀਆ ਲੱਗ ਰਿਹਾ। ਐਤਕੀ ਸਾਡਾ ਇੱਕ ਦਿਨ ਦਾ ਪ੍ਰੋਗਰਾਮ ਹੈ, ਨੈਕਸਟ ਟਾਈਮ ਅਸੀਂ ਤਿੰਨ ਦਿਨਾਂ ਦਾ ਪ੍ਰੋਗਰਾਮ ਕਰਾਂਗੇ ਇਹ ਲਗਾਤਾਰ, ਵੀ ਕਿਸੇ ਵੀ ਕੁੜੀ ਨੂੰ ਸਾਡੇ ਪਿੰਡੋਂ ਇਹ ਘਾਟ ਮਹਿਸੂਸ ਨਾ ਹੋਵੇ ਵੀ ਮੇਰਾ ਭਰਾ ਨਹੀਂ ਰਿਹਾ ਜਾਂ ਮੇਰਾ ਬਾਪ ਨਹੀਂ ਰਿਹਾ ਜਾਂ ਮੇਰਾ ਪੂਰਾ ਪਰਿਵਾਰ ਨਹੀਂ ਰਿਹਾ। ਅਸੀਂ ਚਾਹੁੰਦੇ ਹਾਂ ਵੀ ਉਹ ਕੁੜੀਆਂ ਸਾਡੀ ਸੁਸਾਇਟੀ ਨਾਲ ਰਲ ਕੇ ਅਸੀਂ ਉਹਨਾਂ ਦਾ ਸਾਰਾ ਸਹਿਯੋਗ ਦੇਵਾਂਗੇ, as a brother, as a father, ਹਨਾ, ਅਸੀਂ ਨਾਲ ਖੜਾਂਗੇ। ਸਾਡੀ ਤਾਂ ਇਹ ਬੇਨਤੀ ਹੈ ਵੀ ਬਹੁਤ ਵਧੀਆ ਲੱਗ ਰਿਹਾ ਤੇ ਇੰਨਾ ਸਹਿਯੋਗ, ਮੈਂ ਕਹਿੰਦਾ ਜਦੋਂ ਮੈਂ ਅੰਦਰ ਵੜਿਆ ਵੀ ਕੋਈ ਟਿਕਾਣਾ ਨਹੀਂ ਸੀ ਖੁਸ਼ੀ ਦਾ, ਹਨਾ। ਉੱਥੇ ਪੈਸਾ ਮਾਇਨੇ ਨਹੀਂ ਰੱਖਦਾ, ਬਾਕੀ ਪ੍ਰਮਾਤਮਾ ਮਿਹਰਬਾਨ ਹੋ ਗਿਆ। ਅਸੀਂ ਟੈਲੀਫੋਨ ਤਾਂ ਕਰਿਆ ਨਹੀਂ, ਉਹ ਮਿਹਰਬਾਨ ਹੈ। ਪਟਿਆਲੇ ਇੰਨੀ ਬਾਰਿਸ਼ ਅੱਜ, ਨਾਭਾ ਪਟਿਆਲਾ ਗੱਡੀਆਂ ਦੇ ਬੰਪਰ ਨਹੀਂ ਚੱਲ ਰਹੇ, ਤੇ ਵੀ ਕਿਤੇ ਨਾ ਕਿਤੇ ਸਾਡੀ ਜਿਹੜੀ ਇਸ ਪ੍ਰੋਗਰਾਮ ਦੀ ਸੁਣਵਾਈ ਆ ਉੱਥੇ ਤੱਕ ਵੀ ਪਹੁੰਚ ਗਈ, ਕਿਉਂਕਿ ਅਸੀਂ ਦਿਲੋਂ ਕਰ ਰਹੇ ਹਾਂ। ਜਿਹੜੀ ਚੀਜ਼ ਦਿਲੋਂ ਕਰੀ ਜਾਵੇ ਉਹਦਾ ਕੋਈ ਮੁੱਲ ਹੈ ਹੀ ਨਹੀਂ। ਤੇ ਤੁਹਾਡਾ ਸਾਰਿਆਂ ਦਾ thank you, ਤੁਸੀਂ ਵੀ ਪਹੁੰਚੇ ਹੋ, ਤੇ ਜਿੰਨੀਆਂ ਕੁੜੀਆਂ ਮਾਤਾ ਭੈਣਾਂ ਮੇਰੀਆਂ ਪਹੁੰਚੀਆਂ ਨੇ, ਸਾਰਿਆਂ ਦਾ ਬਹੁਤ ਬਹੁਤ thank you ਉੱਥੇ ਪਹੁੰਚਣ ਦਾ, ਤੇ ਵਧੀਆ ਲੱਗ ਰਿਹਾ ਜੀ ਬਸ।